ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਸ਼ਬਦ ਭਗਤ ਜੀ ਦਾ ਆਰੰਭ ਹੁੰਦਾ ਹੈ, ਸਰਵਣ ਕਰੀਏ ਜੀ। ਆਸਾ ਕਹਾਂ ਭਇਓ ਜਿਉ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੇ ਤੇਰੋ ਜਨ। ਇੱਥੇ ਦੇਖੋ, ਆਪਾਂ ਉਦਾਹਰਨ ਲਈਏ ਤਾਂ ਪ੍ਰਾਪਤ ਹੋ ਜਾਂਦੀ ਹੈ ਸਾਨੂੰ। ਅਸੀਂ ਪੜ੍ਹਦੇ ਹਾਂ ਨਾ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਤੇ ਭਗਤ ਜੀ ਵੀ ਕਹਿ ਰਹੇ ਹਨ, ਕਹਿੰਦੇ ਮੇਰਾ ਤਨ ਜਿਹੜਾ ਪਿੰਨ ਛਿਨ ਛਿਨ ਜਾ ਕਰਕੇ ਕੱਟ ਦਵੋ, ਹੁਣ ਕੋਈ ਪਰਵਾਹ ਨਹੀਂ। ਐਵੇਂ ਗੁਰਸਿੱਖ ਪਿਆਰੇ ਕਹਿੰਦੇ ਹਨ, ਭਾਵੇਂ ਆਰੇ ਦੇ ਨਾਲ ਸਾਡਾ ਸਰੀਰ ਦੋ ਫਾੜ ਕਰ ਦੋ, ਕੋਈ ਪਰਵਾਹ ਨਹੀਂ, ਸਾਡਾ ਮੁਖ ਗੁਰੂ ਵੱਲ ਹੋਵੇ। ਭਾਈ ਮਤੀ ਦਾਸ ਜੀ ਕਹਿ ਰਹੇ ਹਨ, ਕਹਿੰਦੇ ਮੇਰਾ ਮੁਖ ਪਿੰਜਰੇ ਵੱਲ ਹੋਵੇ, ਸਰੀਰ ਭਾਵੇਂ ਦੋ ਫਾੜ ਹੋ ਜਾਏ। ਤੇ ਦੋ ਫਾੜੀ ਕਰਤਾ ਨਾ ਜ਼ਾਲਮਾਂ ਨੇ। ਤੇ ਉਹਨਾਂ ਨੇ ਇੱਕੋ ਹੀ ਸ਼ਰਤ ਰੱਖੀ, ਕਹਿੰਦੇ ਦੱਸੋ ਤੁਹਾਡੀ ਮਰਨ ਲੱਗੇ, ਤੁਹਾਨੂੰ ਸ਼ਹੀਦ ਕਰਨ ਲੱਗਿਆਂ ਤੁਹਾਡੀ ਸ਼ਰਤ ਕੀ ਹੈ? ਤੇ ਮਤੀ ਦਾਸ ਜੀ ਕਹਿੰਦੇ ਮੈਂ ਤੇ ਦੁਨੀਆ ਤੋਂ ਤਾਂ ਕੁਝ ਲੈਣਾ ਨਹੀਂ, ਮੈਨੂੰ ਕੋਈ ਭੁੱਖ ਨਹੀਂ ਦੁਨੀਆ ਦੀ। ਤੇ ਕਹਿੰਦੇ ਫਿਰ ਵੀ ਦੱਸੋ। ਕਹਿੰਦੇ ਬਸ ਇੱਕੋ ਹੀ ਸ਼ਰਤ ਹੈ ਮੇਰੀ, ਮੇਰਾ ਮੁਖ, ਮੇਰਾ ਪਿੱਛਾ ਨਾ ਕਰਿਓ ਮੇਰੇ ਗੁਰੂ ਵੱਲ। ਜਿੱਧਰ ਮੇਰੇ ਪਾਤਸ਼ਾਹ ਦਾ ਪਿੰਜਰਾ ਹੈ, ਉਧਰ ਨੂੰ ਮੁਖ ਕਰਕੇ ਮੈਨੂੰ ਸ਼ਹੀਦ ਕਰਿਓ। ਮਰਦੇ ਦਮ ਤੱਕ ਮੈਂ ਮਹਾਰਾਜ ਦੇ ਦਰਸ਼ਨ ਕਰਨਾ ਚਾਹੁੰਦਾ। ਦੇਖੋ ਕੈਸੀ ਉਹਨਾਂ ਦੀ ਸੁਰਤ ਸੀ। ਦੇਖੋ ਆਰਾ ਵੀ ਚੱਲਦਾ ਤੇ ਮੁਖ ਉਹਨਾਂ ਦਾ ਮਹਾਰਾਜ ਵੱਲ ਹੈ, ਉਹ ਦਰਸ਼ਨ ਕਰਦੇ ਸ਼ਹੀਦ ਹੋਏ। ਇਸੇ ਤਰ੍ਹਾਂ ਗੁਰੂ ਮਹਾਰਾਜ ਜੀ ਦੇ ਮਤੀ ਸਿੰਘ, ਭਾਈ ਮਨੀ ਸਿੰਘ ਜੀ ਦੇਖੋ ਕਹਿੰਦੇ ਅੰਗ ਅੰਗ ਕੱਟ ਰਿਹਾ ਤੇ ਕਹਿੰਦੇ ਅੰਗ ਪੋਟੇ ਛੱਡ ਤੇ ਜਲਾਦਾਂ ਨੇ, ਸਿੱਧਾ ਗੁੱਟ ਤੇ ਆ ਰੱਖਿਆ ਟਕਵਾ। ਤੇ ਭਾਈ ਮਨੀ ਸਿੰਘ ਜੀ ਅੱਗੋਂ ਹੱਥ ਫੜ ਕੇ ਕਹਿੰਦੇ ਹਨ, ਕਹਿੰਦੇ ਜਲਾਦਾ ਕਿੰਨੇ ਬੰਦ ਤਾਂ ਤੂੰ ਪਹਿਲੋਂ ਛੱਡ ਗਿਆ? ਕਹਿੰਦੇ ਸਿੱਖੀ ਦੀ ਨੀਂਹ ਹੈ, ਕੋਈ ਬੰਦ ਨਹੀਂ ਛੱਡਣਾ, ਇੱਕ ਇੱਕ ਬੰਦ ਮੇਰਾ ਕੱਟ, ਇੱਕ ਇੱਕ ਬੰਦ ਪੋਟਿਆਂ ਤੋਂ ਸ਼ੁਰੂ ਕਰ, ਇੱਕ ਇੱਕ ਪੋਟਾ ਕੱਟ। ਦੇਖੋ ਆਪ ਕਹਿ ਰਹੇ ਨੇ ਭਾਈ ਮਨੀ ਦਾਸ ਸਿੰਘ ਜੀ, ਦੇਖੋ ਉਹਨਾਂ ਨੇ ਇੱਕ ਇੱਕ ਪੋਟੇ ਤੱਕ ਆਪਣਾ ਬੰਦ ਬੰਦ ਕਟਵਾਤਾ ਤੇ ਉਹਨਾਂ ਨੂੰ ਪਰਵਾਹ ਨਹੀਂ, ਕਿਉਂਕਿ ਉਹਨਾਂ ਨੂੰ ਪ੍ਰਾਪਤੀ ਹੋ ਗਈ। ਇੱਥੇ ਭਗਤ ਰਵਿਦਾਸ ਜੀ ਨੂੰ ਪ੍ਰਾਪਤੀ ਹੋਈ ਹੈ ਤੇ ਉਹ ਵੀ ਕਹਿ ਰਹੇ ਨੇ, ਕਹਿੰਦੇ ਭਾਈ ਕੋਈ ਫਰਕ ਨਹੀਂ ਹੈ, ਸਰੀਰ ਛਿਨ ਛਿਨ ਜਲ ਜਾਵੇ, ਛਿਨ ਛਿਨ ਕਰਕੇ ਕੱਟਿਆ ਜਾਵੇ। ਕਹਿੰਦੇ ਹੁਣ ਸਰੀਰ ਨਾਲ ਤੇ ਕੋਈ ਮੇਰਾ ਰਿਸ਼ਤਾ ਹੀ ਨਹੀਂ ਹੈ। ਕਹਾ ਭਇਓ ਜਿਉ ਤਨ ਭਇਓ ਛਿਨ ਛਿਨ। ਕਹਿੰਦੇ ਹੁਣ ਤੁਹਾਡੀ ਜਦੋਂ ਦੀ ਨਾਮ ਦੀ ਪ੍ਰਾਪਤੀ ਹੋਈ ਹੈ, ਖਜ਼ਾਨਾ ਮਿਲ ਗਿਆ ਜਦੋਂ ਦਾ, ਕਹਿੰਦੇ ਉਦੋਂ ਦਾ ਤਨ ਦੇ ਨਾਲ ਕੋਈ ਪ੍ਰੇਮ ਨਹੀਂ ਹੈ ਮੇਰਾ।
ਕਹਿੰਦੇ ਤਨ ਨੂੰ ਜੋ ਮਰਜ਼ੀ ਕਰੀ ਜਾਓ, ਛਿਨ ਛਿਨ ਕਰਕੇ ਭਾਵੇਂ ਕੱਟ ਦਿਓ। ਪ੍ਰੇਮ ਜਾਏ ਤੋ ਡਰਪੇ ਤੇਰੋ ਜਨ। ਕਹਿੰਦੇ ਉਦੋਂ ਡਰ ਲੱਗਦਾ ਕਿ ਤੇਰਾ ਪ੍ਰੇਮ ਨਾ ਟੁੱਟ ਜਾਵੇ। ਭਗਤ ਜੀ ਕਹਿ ਰਹੇ ਨੇ ਰਵਿਦਾਸ ਜੀ, ਕਹਿੰਦੇ ਮੈਨੂੰ ਤਾਂ ਉਦੋਂ ਡਰ ਲੱਗਦਾ ਕਿ ਤੇਰੇ ਨਾਲੋਂ ਮੇਰਾ ਸੰਗ ਨਾ ਟੁੱਟ ਜਾਵੇ, ਮੇਰਾ ਪ੍ਰੇਮ ਨਾ ਅਧੂਰਾ ਰਹਿ ਜਾਵੇ, ਪ੍ਰੇਮ ਨਾ ਟੁੱਟ ਜਾਵੇ। ਕਹਿੰਦੇ ਉਦੋਂ ਮੈਨੂੰ ਭਉ ਲੱਗਦਾ। ਪ੍ਰੇਮ ਜਾਏ ਤੋ ਡਰਪੇ ਤੇਰੋ ਜਨ। ਕਹਿੰਦੇ ਸਰੀਰ ਭਾਵੇਂ ਟੁੱਟ ਜਾਵੇ, ਗਲ ਜਾਵੇ, ਸੜ ਜਾਵੇ, ਕੱਟਿਆ ਜਾਵੇ, ਕੋਈ ਪਰਵਾਹ ਨਹੀਂ, ਕਰ ਪ੍ਰੇਮ ਨਾ ਤੇਰੇ ਨਾਲੋਂ ਅਲੱਗ ਨਾ ਹੋਵਾਂ, ਪ੍ਰੇਮ ਨਾ ਮੇਰਾ ਟੁੱਟ ਜਾਵੇ। ਤੁਝੇ ਚਰਨ ਅਰਬਿੰਦ ਭਵਨ ਮਨ। ਅਰਬਿੰਦ ਕਹਿੰਦੇ ਨੇ ਕਮਲ, ਕਹਿੰਦੇ ਤੁਹਾਡੇ ਚਰਨ ਕਮਲ ਕਹਿੰਦੇ ਬਹੁਤ ਸੋਹਣੇ ਆ, ਰਵਿਦਾਸ ਜੀ ਕਹਿ ਰਹੇ ਹਨ। ਕਹਿੰਦੇ ਮਹਾਰਾਜ, ਕਹਿੰਦੇ ਮਾਧੋ ਜੀਓ, ਤੁਹਾਡੇ ਚਰਨ ਕਮਲ ਪਵਿੱਤਰ ਹਨ, ਕਮਲ ਦੀ ਤਰ੍ਹਾਂ ਸੁੰਦਰ ਹਨ। ਭਵਨ ਮਨ, ਕਹਿੰਦੇ ਮੇਰੇ ਘਰ ਦੇ ਵਿੱਚ ਮਨ ਆਤਮਾ ਹਿਰਦੇ ਦੇ ਵਿੱਚ ਵਸ ਚੁੱਕੇ ਹਨ। ਪਾਨ ਕਰਤ ਪਾਇਓ ਪਾਇਓ ਰਮਈਆ ਧਨ। ਪਾਨ ਕਰਤ ਤੋਂ ਭਾਵ ਇਹਦਾ ਅਰਥ ਬਣਦਾ ਕਿ ਤੁਹਾਡਾ ਅੰਮ੍ਰਿਤ ਰੂਪੀ ਨੂੰ, ਅੰਮ੍ਰਿਤ ਨੂੰ ਜਦੋਂ ਦਾ ਮੈਂ ਪਾ ਲਿਆ। ਪਾਨ ਕਰਤ ਪਾਇਓ ਪਾਇਓ ਰਮਈਆ ਧਨ। ਕਹਿੰਦੇ ਜਦੋਂ ਦਾ ਤੁਹਾਡਾ ਨਾਮ ਰੂਪੀ ਅੰਮ੍ਰਿਤ ਮੈਂ ਪੀ ਰਿਹਾ ਹਾਂ, ਜਦੋਂ ਦਾ ਨਾਮ ਰੂਪੀ ਅੰਮ੍ਰਿਤ ਨੂੰ ਮੈਂ ਪੀ ਰਿਹਾ ਹਾਂ, ਪੀਓ ਰਮਈਆ ਧਨ, ਕਹਿੰਦੇ ਉਦੋਂ ਦਾ ਅਸਲੀ ਧਨ ਮਿਲ ਗਿਆ। ਨਾਮ ਦਾ ਖਜ਼ਾਨਾ ਧਨ ਸੀ ਜਿਹੜਾ ਰਮਈਆ ਜੀਓ, ਉਦੋਂ ਦੀ ਨਾਮ ਧਨ ਦੀ ਪ੍ਰਾਪਤੀ ਹੋ ਗਈ। ਰਹਾਉ। ਸੰਪਤ ਬਿਪਤ ਪਟਲ ਮਾਇਆ ਧਨ। ਇਹ ਮਾਇਆ ਦੇ ਵਿੱਚ ਜਿਹੜੇ ਨਾਮ ਹਨ, ਮਾਇਆ ਦੇ ਰੰਗ ਹਨ ਜਿਹੜੇ, ਸੰਪਤ ਜਿਹੜਾ ਅਸੀਂ ਸੰਸਾਰੀ ਸੰਪਤੀ ਇਕੱਠੀ ਕਰਦੇ ਹਾਂ, ਕਹਿੰਦੇ ਬਿਪਤਾ ਬਿਟਲ ਮਾਇਆ ਧਨ, ਕਹਿੰਦੇ ਮਾਇਆ ਦੇ ਪੜਦੇ ਹਨ ਅਲੱਗ-ਅਲੱਗ। ਭਗਤ ਜੀ ਕਹਿੰਦੇ ਪਟਲ ਪੜਦੇ ਨੂੰ ਕਹਿੰਦੇ ਆ ਮਾਇਆ ਧਨ, ਇਹ ਮਾਇਆ ਧਨ ਦੇ ਪੜਦੇ ਹਨ। ਤਾ ਮੈਂ ਮਗਨ ਹੋਤ ਨਾ ਤੇਰੋ ਜਨ। ਕਹਿੰਦੇ ਹੁਣ ਇਹ ਪੜਦਿਆਂ ਨੂੰ ਕੋਈ ਪਰਵਾਹ ਨਹੀਂ। ਕਹਿੰਦੇ ਮਾਇਆ ਦੇ ਸੰਗ ਦੀ, ਇਹ ਰੂਪਾਂ ਦੀ ਮੈਨੂੰ ਕੋਈ ਪਰਵਾਹ ਨਹੀਂ ਹੈ, ਉਹ ਇਹ ਮੈਨੂੰ ਮੋਹਿਤ ਨਹੀਂ ਕਰ ਸਕਦੇ। ਤਾ ਮੈਂ ਮਗਨ ਹੋਤ ਨਾ ਤੇਰੋ ਜਨ। ਮੈਂ ਇਹਨਾਂ ਰੂਪਾਂ ਦੇ ਵਿੱਚ ਮਾਇਆ ਦਾ ਸੰਗ ਕਰਕੇ ਮਾਇਆ ਦੇ ਸਵਾਂਗ ਵਿੱਚ ਨਹੀਂ ਮੈਂ ਭਟਕ ਸਕਦਾ। ਮਨ ਤਾ ਮਹਿ ਮਗਨ ਹੋਤ ਨਾ ਤੇਰੋ ਜਨ। ਜਦੋਂ ਦਾ ਤੁਹਾਡਾ ਭਗਤ ਬਣੇ, ਜਨ ਬਣੇ, ਕਹਿੰਦੇ ਉਦੋਂ ਦਾ ਇਸ ਚੀਜ਼ਾਂ ਨਾਲ ਸਾਨੂੰ ਕੋਈ ਲੈਣ ਦੇਣ ਨਹੀਂ, ਮਾਇਆ ਦਾ ਪ੍ਰਭਾਵ ਖਤਮ ਹੋ ਗਿਆ। ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ।
ਅਖੀਰਲੀ ਤੁਕ ਵਿੱਚ ਭਗਤ ਜੀ ਦੱਸਦੇ ਹਨ, ਕਹਿੰਦੇ ਹੁਣ ਤਾਂ ਪ੍ਰੇਮ ਦੀ ਰੱਸੀ ਦੇ ਨਾਲ, ਜੇਵਰੀ ਰੱਸੀ, ਭਗਤ ਜੀ ਕਹਿੰਦੇ ਹੁਣ ਤਾਂ ਪ੍ਰੇਮ ਦੀ ਰੱਸੀ ਦੇ ਨਾਲ ਮੇਰਾ ਹਿਰਦਾ ਜਿਹੜਾ ਬੰਨ੍ਹਿਆ ਹੋਇਆ, ਬਾਧਿਓ ਤੇਰੋ ਜਨ, ਤੁਸੀਂ ਆਪਣੇ ਪ੍ਰੇਮ ਦੀ ਰੱਸੀ ਦੇ ਨਾਲ, ਸੰਗਲੀ ਦੇ ਨਾਲ ਮੈਨੂੰ ਬੰਨ੍ਹ ਲਿਆ, ਹੁਣ ਮੈਨੂੰ ਕੋਈ ਨਹੀਂ ਛਡਾ ਸਕਦਾ। ਕਹਿੰਦੇ ਹੁਣ ਤਾਂ ਤੁਹਾਡੇ ਨਾਲ ਮੈਂ ਬੱਝ ਚੁੱਕਾ ਹਾਂ, ਜਿਵੇਂ ਇੱਕ ਸੰਗਲ ਪਾ ਕੇ ਕਿਸੇ ਨੂੰ ਕੋਈ ਬੰਨ੍ਹ ਦਿੰਦਾ, ਕੋਈ ਛਡਾ ਨਹੀਂ ਸਕਦਾ। ਇਸੇ ਤਰ੍ਹਾਂ ਭਗਤ ਜੀ ਕਹਿੰਦੇ ਪ੍ਰੇਮਾਂ ਦੀ ਰੱਸੀ ਦੇ ਨਾਲ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਤੇ ਭਗਤ ਜੀ ਕਹਿੰਦੇ ਪ੍ਰੇਮ ਦੀ ਜਿਹੜੀ ਰੱਸੀ ਆ, ਉਹਦੇ ਨਾਲ ਮੇਰਾ ਮਨ ਬੱਝ ਚੁੱਕਾ। ਕਹੇ ਰਵਿਦਾਸ ਛੁਟਬੋ ਕਵਨ ਗੁਣ। ਕਹਿੰਦੇ ਹੁਣ ਕੋਈ ਮੈਨੂੰ ਛਡਾ ਹੀ ਨਹੀਂ ਸਕਦਾ। ਕਹਿੰਦੇ ਹੁਣ ਕਿਸੇ 'ਚ ਪਾਵਰ ਹੀ ਨਹੀਂ ਕਿ ਮੈਨੂੰ ਤੁਹਾਡੇ ਨਾਲੋਂ ਮੇਰੀ ਬਾਂਹ ਛਡਾ ਦੇ। ਦੁਨੀਆ ਦੇ ਲੋਕ, ਦੁਨੀਆ ਦੀ ਮਾਇਆ ਮੈਨੂੰ ਛਡਾ ਨਹੀਂ ਸਕਦੀ। ਹੁਣ ਤਾਂ ਪੱਕਾ ਪ੍ਰੇਮ ਤੁਹਾਡੇ 'ਚ ਪੈ ਗਿਆ, ਤੁਸੀਂ ਮੇਰੀ ਬਾਂਹ ਫੜ ਲਈ ਹੈ, ਤੁਸੀਂ ਆਪਣੇ ਪ੍ਰੇਮ ਦੀ ਸੰਗਲੀ ਦੇ ਨਾਲ, ਰੱਸੀ ਦੇ ਨਾਲ ਮੈਨੂੰ ਜਕੜ ਲਿਆ ਹੈ। ਹੁਣ ਤਾਂ ਤੇਰਾ ਜਨ ਤੇਰੇ ਚਰਨਾਂ ਵਿੱਚ ਹੀ ਰਹਿੰਦਾ ਹੈ। ਕਵਨ ਗੁਣ, ਕਹਿੰਦੇ ਕਿਹੜਾ ਕਿਹੜਾ ਰਸਤਾ ਹੈ ਜਿਹੜਾ ਮੈਨੂੰ ਕੋਈ ਛਡਾ ਸਕੇ? ਕਹੇ ਰਵਿਦਾਸ ਛੁੱਟ ਪਇਓ ਕਵਨ ਗੁਣ, ਕਹਿੰਦੇ ਹੁਣ ਮੈਨੂੰ ਕੋਈ ਛਡਾ ਨਹੀਂ ਸਕਦਾ ਤੁਹਾਡੇ ਤੋਂ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਗਤ ਰਵਿਦਾਸ ਜੀ ਉਹ ਤਾਂਘ ਪ੍ਰਗਟ ਕਰਦੇ ਹਨ ਪ੍ਰੇਮਾ ਭਗਤੀ ਦੀ, ਸਾਨੂੰ ਜਾਚ ਦੱਸਦੇ ਹਨ। ਕਹਿੰਦੇ ਜਦੋਂ ਹੀਣਤਾ ਉਹਦੇ ਨਾਮ ਨਾਲ ਟੁੱਟ ਜਾਂਦੀ ਹੈ, ਫਿਰ ਕਹਿੰਦੇ ਉਹਦਾ ਪਰਮਾਤਮਾ ਦਾ ਹੀ ਮਨੁੱਖ ਬਣ ਜਾਂਦਾ ਹੈ। ਇਹ ਸੱਚਾ ਪ੍ਰੇਮ ਹੈ ਜਿਹੜਾ ਖਤਮ ਨਹੀਂ ਹੁੰਦਾ। ਸੰਸਾਰੀ ਜਿਹੜਾ ਮੋਹ ਹੁੰਦਾ ਹੈ, ਜਿਹਦੇ ਵਿੱਚੋਂ ਅਸੀਂ ਨਿਕਲ ਸਕਦੇ ਹਾਂ, ਟੁੱਟ ਸਕਦਾ, ਪਰ ਸੱਚੇ ਮਾਲਕ ਦਾ ਜਿਹੜਾ ਪ੍ਰੇਮ ਹੈ, ਸਰੀਰ ਪੁਰਜਾ ਪੁਰਜਾ ਘਟ ਸਕਦਾ, ਪਰ ਉਹ ਸੱਚੇ ਮਾਲਕ ਦਾ ਪ੍ਰੇਮ ਜਿਹੜਾ ਉਹਨੂੰ ਕੋਈ ਤੋੜ ਨਹੀਂ ਸਕਦਾ। ਜਦੋਂ ਇੱਕ ਵਾਰੀ ਹਿਰਦੇ ਵਿੱਚੋਂ ਜਾਗ ਜਾਵੇ, ਫਿਰ ਸਰੀਰ ਦੀ ਵੀ ਪਰਵਾਹ ਨਹੀਂ ਹੁੰਦੀ, ਕਿਉਂਕਿ ਆਤਮਾ ਹੀ ਅੰਬਰ ਹੋ ਜਾਂਦੀ ਹੈ। ਆਤਮਾ ਦਸਵੇਂ ਦਵਾਰ ਵਿੱਚ ਜਾ ਵਸਦੀ ਹੈ, ਫਿਰ ਸਰੀਰ ਤੇ ਜਿੰਨੇ ਮਰਜ਼ੀ ਕੋਈ ਕਸ਼ਟ ਦੇਵੀ ਜਾਏ, ਫਿਰ ਉਹ ਗੁਰਮੁਖ ਜਨ ਉਹਦੇ ਬਣ ਕੇ ਰਹਿ ਜਾਂਦੇ ਹਨ। ਇਹ ਭਾਈ ਸ਼ਬਦਾਂ ਦੀ ਵਿਚਾਰ ਹੈ। ਸਦਾ ਹੀ ਬਾਣੀ ਪੜ੍ਹੀਏ, ਬਾਣੀ ਸੁਣੀਏ, ਵਿਚਾਰ ਸੁਣੀਏ, ਕਥਾ ਵਿਚਾਰ ਸ਼ਬਦ ਕੀਰਤਨ ਸੁਣ ਕੇ ਜੀਵਨ ਸਫਲ ਕਰੀਏ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਪੜ੍ਹਦੇ, ਸੇਵਾ ਨਿਭਾਉਂਦੇ ਜੀ, ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।